ਲੋਕੀ ਆਪਣੇ ਦੁੱਖਾਂ ਨੂੰ ਸੁਣਾਉਂਦੇ ਨੇ। ਆਪ ਸੁਣ ਕੇ ਹੈਰਾਨ ਹੋਵੋਗੇ। ਇੱਕ ਵਿਸ਼ੇ ਦਾ ਹਰ ਮਨੁੱਖ ਬੜਾ ਸੋਹਣਾ ਵਕਤਾ ਹੈ ਕਿ ਦੁੱਖ ਕਿਸੇ ਕੋਲ ਵੀ ਸੁਣ ਲਓ, ਉਹਦੇ ਦੁੱਖ ਬੜੇ ਸੋਹਣੇ ਢੰਗ ਨਾਲ ਸੁਣਾਏਗਾ, ਬੜੇ ਸੋਹਣੇ। ਹਰ ਮਨੁੱਖ, ਇਸਤਰੀ ਪੁਰਸ਼, ਦੁੱਖਾਂ ਦਾ ਬਹੁਤ ਵਧੀਆ ਵਕਤਾ ਹੈ। ਸੁੱਖ ਦਾ ਤੇ ਕੁਝ ਪਤਾ ਹੀ ਕੋਈ ਨਹੀਂ, ਜਿਹਨੂੰ ਸੁੱਖ ਸਮਝਦਾ ਉਹ ਹੈ ਹੀ ਨਹੀਂ, ਹਰ ਸੁੱਖ ਦੁੱਖ ਦੇ ਚ ਬਦਲ ਜਾਂਦਾ ਹੈ। ਇਸ ਵਾਸਤੇ ਦੁੱਖ ਦੇ ਵਕਤੇ ਤੇ ਸਾਰੇ ਹੀ ਨੇ। ਕਿਸੇ ਕੋਲ ਬੈਠੋ, ਜ਼ਰਾ ਢੰਗ ਨਾਲ ਬੈਠੋ ਤੇ ਰਿਸ਼ਤਾ ਢੰਗ ਦਾ ਜੁੜ ਜਾਏ, ਉਹ ਆਪਣੇ ਦੁੱਖ ਹੀ ਸੁਣਾਏਗਾ। ਸਤਿਗੁਰ ਕਹਿੰਦੇ ਨੇ, ਕਿਸ ਪੇ ਖੋਲੋ ਗੰਠੜੀ ਦੁਖੀ ਪਰਾਇਆ। ਮੈਂ ਵੀ ਆਪਣੀ ਦੁੱਖਾਂ ਦੀ ਪੰਡ ਕਿਸੇ ਦੇ ਅੱਗੋਂ ਖੋਲਣਾ ਚਾਹੁੰਦਾ। ਤੇ ਹਰ ਬੰਦੇ ਕੋਲ ਹੈ ਕਿ ਦੁੱਖਾਂ ਦੀ ਪੰਡ ਤੋਂ ਇਲਾਵਾ ਹੋਰ ਹੈ ਕੀ? ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਰਿਹਾ, ਹਰ ਮਨੁੱਖ ਕੋਲ ਦੁੱਖਾਂ ਦੀ ਪੰਡ ਤੋਂ ਇਲਾਵਾ ਕੁਝ ਵੀ ਨਹੀਂ ਹੈ। ਸਿਆਣਾ ਮਨੁੱਖ ਕਤਈ ਦੁੱਖਾਂ ਦੀ ਪੰਡ ਕਿਸੇ ਦੇ ਅੱਗੋਂ ਨਹੀਂ ਖੋਲਦਾ। ਪਤਾ ਹੈ ਕਿਉਂ? ਉਹਨੂੰ ਪਤਾ ਹੈ ਮੈਂ ਖੋਲਿਆ ਤੇ ਅਜੇ ਮੈਂ ਆਪਣਾ ਇੱਕ ਦੁੱਖ ਸੁਣਾਵਾਂਗਾ, ਉਹਨੇ ਸੈਂਕੜੇ ਦੁੱਖ ਸੁਣਾਣੇ ਨੇ, ਚੁੱਪ ਹੀ ਨਹੀਂ ਕਰਨਾ। ਤੂੰ ਕੀ ਆਪਣਾ ਇੱਕ ਦੁੱਖ ਸੁਣਾਣਾ, ਉਹਦੇ ਸੈਂਕੜੇ ਸੁਣਨੇ ਪੈਣਗੇ। ਉਹ ਮੇਰੀ ਪੰਡ ਹੋਰ ਭਾਰੀ ਕਰ ਦੇਗਾ। ਇੱਕ ਤੇ ਮੇਰੀ ਆਪਣੇ ਦੁੱਖਾਂ ਦੀ ਪੰਡ ਇੱਕ ਹੋਰ ਸੁਣਾ ਸੁਣਾ ਕੇ ਭਾਰੀ ਕਰ ਦੇਗਾ। ਸਿਆਣਾ ਮਨੁੱਖ ਆਪਣੇ ਦੁੱਖਾਂ ਦੀ ਪੋਟਲੀ ਕਿਸੇ ਦੇ ਅੱਗੋਂ ਨਹੀਂ ਖੋਲਦਾ। ਤੁਸੀਂ ਖੋਲ ਕੇ ਦੇਖਣਾ, ਇੱਕ ਦੁੱਖ ਆਪਣਾ ਸੁਣਾਓ, ਹੁਣ ਬਾਕੀ ਉਹਦੇ ਸੁਣੋ, ਉਹ ਚੁੱਪ ਹੀ ਨਹੀਂ ਕਰੇਗਾ। ਕਿਸ ਪੇ ਖੋਲੋ ਗੰਠੜੀ ਦੁਖੀ ਭਰਾ ਆਇਆ। ਮੈਂ ਆਪਣੇ ਦੁੱਖਾਂ ਦੀ ਪੰਡ ਕਿਹਦੇ ਅੱਗੋਂ ਖੋਲਾਂ, ਅਗਲਾ ਪਹਿਲੇ ਹੀ ਖੋਲ ਕੇ ਰੱਖ ਦਿੰਦਾ। ਸਿਆਣੇ ਮਨੁੱਖ ਨਹੀਂ ਸੁਣਾਉਂਦੇ। ਇਹ ਗੱਲ ਵੱਖਰੀ ਹੈ, ਸਿਆਣੇ ਮਨੁੱਖਾਂ ਕੋਲ ਦੁੱਖਾਂ ਦੀ ਪੰਡ ਭਾਰੀ ਬਹੁਤ ਜ਼ਿਆਦਾ ਹੁੰਦੀ ਹੈ। ਸਿਆਣੇ ਨੂੰ ਦੁੱਖ ਜ਼ਿਆਦਾ ਮਹਿਸੂਸ ਹੁੰਦਾ, ਛੋਟਾ ਵੀ ਵੱਡਾ ਮਹਿਸੂਸ ਹੁੰਦਾ ਹੈ। ਕਾਰਨ ਸੁਚੇਤ ਹੈ, ਸਿਆਣਾ ਹੈ। ਦੁੱਖ ਨਾ ਮਹਿਸੂਸ ਹੋਵੇ, ਪੀੜਾ ਨਾ ਮਹਿਸੂਸ ਹੋਵੇ, ਜਗ੍ਹਾ ਨੂੰ ਡਾਕਟਰ ਸੁੰਨ ਕਰ ਦਿੰਦਾ ਆਪਰੇਸ਼ਨ ਕਰਨ ਲੱਗੇ।
ਇਸ ਵਾਸਤੇ ਕੁਝ ਜਾਨਵਰ ਨੇ, ਕੁਝ ਪਸ਼ੂ ਨੇ ਇਤਨੀ ਪੀੜਾ ਨਹੀਂ ਮਹਿਸੂਸ ਕਰਦੇ ਜਿਤਨਾ ਮਨੁੱਖ ਕਰਦਾ। ਇਹ ਵੀ ਮੈਂ ਅਰਜ਼ ਕੀਤਾ। ਇਸ ਵਾਸਤੇ ਕੁਝ ਵਿਦਵਾਨਾਂ ਨੇ, ਜੀਵ ਸ਼ਾਸਤਰੀਆਂ ਨੇ ਐਸਾ ਵੀ ਕਹਿ ਦਿੱਤਾ ਹੈ, ਐਸੇ ਵੀ ਜੀਵ ਨੇ ਪੀੜਾ ਮਹਿਸੂਸ ਕਰ ਸਕਣ ਇਤਨੀ ਸਮਰੱਥਾ ਹੀ ਨਹੀਂ ਹੈ। ਜੀਵ ਤੇ ਦਾਣਿਆਂ ਦੇ ਵਿੱਚ ਵੀ ਹੈ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਅਚੇਤ ਨੇ, ਪੀੜਾ ਮਹਿਸੂਸ ਨਹੀਂ ਕਰ ਸਕਦੇ। ਘਾਸ ਦੇ ਵਿੱਚ ਵੀ ਜੀਵ ਹੈ, ਬੜਾ ਪਰਬਲ ਹੈ। ਇਹ ਗੱਲ ਵੱਖਰੀ ਹੈ, ਹਿਰਦਾ ਕੋਮਲ ਹੋ ਜਾਏ ਤਾਂ ਖੇਡ ਕੁਝ ਹੋਰ ਬਣ ਜਾਂਦੀ ਹੈ। ਰਾਬੀਆ ਇੱਕ ਦਿਨ ਘਾਸ ਤੇ ਬੈਠੀ ਸੀ ਤੇ ਕੁਰਾਨ ਪੜ੍ਹ ਰਹੀ ਸੀ। ਹਸਨ ਨੇ ਕਿਹਾ, ਰਾਬੀਆ, ਘਾਸ ਦੇ ਵਿੱਚ ਵੀ ਜੀਵ ਹੁੰਦਾ ਹੈ, ਤੂੰ ਘਾਸ ਤੇ ਬੈਠੀ ਹੈ। ਰਾਬੀਆ ਨੇ ਵੀ ਕਿਹਾ, ਤੂੰ ਵੀ ਤੇ ਘਾਸ ਤੇ ਚੱਲ ਕੇ ਆ ਰਿਹਾ ਹੈ, ਤੂੰ ਵੀ ਤੇ ਲਿਤਾੜਦਾ ਆ ਰਿਹਾ ਹੈ। ਔਰ ਕਹਿ ਦਿੱਤਾ, ਮੈਨੂੰ ਅਹਿਸਾਸ ਕਰਾਇਆ ਤੂੰ, ਬਿਹਤਰ ਹੈ, ਪਰ ਮੈਂ ਕੀ ਕਰਾਂ, ਇਸ ਤੋਂ ਇਲਾਵਾ ਹੋਰ ਕਿੱਥੇ ਬੈਠਾਂ। ਅਚੇਤ ਨੇ। ਅਚੇਤ ਸੁਚੇਤ ਦਾ ਵਰਤਣ ਵਲੇਵਾ ਹੈ, ਅਚੇਤ ਸੁਚੇਤ ਦੀ ਖੁਰਾਕ ਵੀ ਹੈ। ਇਹ ਵੀ ਮੈਂ ਅਰਜ਼ ਕਰਾਂ, ਘਾਸ ਨਾਲੋਂ ਗਊਆਂ, ਮੱਝਾਂ, ਭੇਡਾਂ, ਬੱਕਰੀਆਂ ਜ਼ਿਆਦਾ ਸੁਚੇਤ ਨੇ। ਬਨਸਪਤੀ ਘਾਸ ਉਹਨਾਂ ਦੀ ਖੁਰਾਕ ਹੈ। ਭੇਡਾਂ, ਬੱਕਰੀਆਂ, ਹਿਰਨੀਆਂ ਨਾਲੋਂ, ਖਰਗੋਸ਼ਾਂ ਨਾਲੋਂ ਸ਼ੇਰ ਜ਼ਿਆਦਾ ਸੁਚੇਤ ਹੈ। ਇਹ ਸਭ ਉਹਨਾਂ ਦੀ ਖੁਰਾਕ ਨੇ। ਖੁਰਾਕ ਕੁਦਰਤ ਜ਼ਿਆਦਾ ਪੈਦਾ ਕਰਦੀ, ਜਿਤਨਾ ਘਾਸ ਪੈਦਾ ਕਰਦੀ ਹੈ ਜੰਗਲਾਂ ਦੇ ਵਿੱਚ, ਇਤਨੇ ਹਿਰਨ ਨਹੀਂ ਨੇ, ਇਤਨੇ ਸਾਂਬਰ ਤੇ ਚਿੱਤਲ ਨਹੀਂ ਨੇ। ਪਰ ਈਸ਼ਵਰ ਜਿਤਨੇ ਚਿੱਤਲ ਹਿਰਨ ਪੈਦਾ ਕਰਦਾ, ਇਤਨੇ ਸ਼ੇਰ ਨਹੀਂ ਨੇ, ਉਹਨਾਂ ਨੂੰ ਖਾਣ ਵਾਲੇ ਇਤਨੇ ਨਹੀਂ ਨੇ। ਰਿਜ਼ਕ ਖਾਣ ਵਾਲੇ ਤੋਂ ਰਿਜ਼ਕ ਹਮੇਸ਼ਾ ਹੀ ਜ਼ਿਆਦਾ ਹੁੰਦਾ ਹੈ, ਤੇ ਫਿਰ ਰਿਜ਼ਕ ਖਾਣ ਵਾਲਾ ਬਾਅਦ ਵਿੱਚ ਪੈਦਾ ਹੁੰਦਾ ਹੈ, ਰਿਜ਼ਕ ਪਹਿਲੇ ਪੈਦਾ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ, ਪਹਿਲੇ ਦੇਤੇ ਰਿਜ਼ਕ ਸੰਬਾਹਾ, ਪਾਛੇ ਦੇਤੇ ਜੰਤ ਉਪਾਹਾ। ਰਿਜ਼ਕ ਪਹਿਲੇ ਪੈਦਾ ਹੁੰਦਾ ਹੈ, ਰਿਜ਼ਕ ਨੂੰ ਖਾਣ ਵਾਲਾ ਬਾਅਦ ਵਿੱਚ। ਇਹਦੇ ਚ ਉਦਾਹਰਣ ਇੱਕ ਬੜਾ ਬਾਕਮਾਲ ਦਿੱਤਾ ਹੈ ਈਰਾਨੀ ਸੂਫੀ ਸੰਤ ਨੇ।
ਉਹ ਕਹਿੰਦਾ ਹੈ ਗਮੇ ਰੋਜ਼ੀ ਮਖੁਰ, ਰਿਜ਼ਕ ਦਾ ਗਮ ਨਾ ਕਰੇ, ਭੁੱਖੀ ਨਾ ਕਰੇ। ਕਿਉਂ? ਗਮੇ ਰੋਜ਼ੀ ਮਖੁਨ ਮਜ਼ਨ ਔਰਾ ਕੇ ਦਫ਼ਤਰ ਰਾ ਕੇ ਪੇਸ਼ੇ ਅਸਤਿਫਲ ਏਜ਼ਤ ਕਲ ਕੁਨਦ ਪਸਤਾਨ ਮਾਦਰ ਰਾ। ਮਾਂ ਦੇ ਅਸਤਣਾ ਦੇ ਵਿੱਚ ਦੁੱਧ ਪਹਿਲੇ ਪੈਦਾ ਹੁੰਦਾ ਹੈ, ਬੱਚੇ ਦਾ ਜਨਮ ਬਾਅਦ ਦੇ ਚ ਹੁੰਦਾ ਹੈ, ਰਿਜ਼ਕ ਪਹਿਲੇ। ਸ਼ੇਖ ਸਾਦੀ, ਮੈਂ ਕਿਉਂ ਗਮ ਕਰਾਂ? ਬੱਚੇ ਦਾ ਜਨਮ ਬਾਅਦ ਦੇ ਚ ਆਉਂਦਾ ਹੈ, ਰਿਜ਼ਕ ਪਹਿਲੇ ਬਣ ਜਾਂਦਾ ਹੈ, ਪਹਿਲੇ ਬਣ ਜਾਂਦਾ ਹੈ। ਪਹਿਲੇ ਦੇਤੇ ਰਿਜ਼ਕ ਸੰਭਾਹਾ, ਸਤਿਗੁਰਾਂ ਦੀ ਬਾਣੀ, ਪਾਛੇ ਦੇਤੇ ਜੰਤ ਉਪਾਹਾ। ਜੋ ਜਿਤਨਾ ਅਚੇਤ ਹੈ ਉਸ ਤੋਂ ਉੱਚਾ ਜੋ ਸੁਚੇਤ ਹੈ ਉਸ ਦੀ ਉਹ ਖੁਰਾਕ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਉਹਦੀ ਉਹ ਖੁਰਾਕ ਹੈ। ਜਿਤਨਾ ਸੁਚੇਤ ਮਨੁੱਖ ਪ੍ਰਾਣੀ ਹੋਵੇਗਾ ਉਤਨਾ ਪੀੜਾ ਜ਼ਿਆਦਾ ਮਹਿਸੂਸ ਕਰੇਗਾ, ਦੁੱਖ ਜ਼ਿਆਦਾ ਮਹਿਸੂਸ ਕਰੇਗਾ। ਸਾਰੀ ਕਾਇਨਾਤ ਦੇ ਚੋਂ ਮਨੁੱਖ ਜ਼ਿਆਦਾ ਸੁਚੇਤ ਹੈ, ਇਸ ਵਾਸਤੇ ਦੁੱਖ ਇਸ ਨੂੰ ਜ਼ਿਆਦਾ ਮਹਿਸੂਸ ਹੁੰਦਾ ਹੈ। ਫਿਰ ਮਨੁੱਖਾਂ ਵਿੱਚੋਂ ਜਿਹੜਾ ਦਾਰਸ਼ਨਿਕ ਚਿੰਤਕ ਫਿਲਾਸਫਰ ਗਹਿਰ ਗੰਭੀਰ ਹੈ, ਉਹ ਜਿਤਨੀ ਪੀੜਾ ਮਹਿਸੂਸ ਕਰਦਾ ਹੈ, ਆਮ ਮਨੁੱਖ ਇਤਨੀ ਨਹੀਂ ਕਰਦਾ। ਇਹ ਵੀ ਮੈਂ ਅਰਜ਼ ਕਰਦਾ ਹਾਂ, ਉਹ ਜ਼ਿਆਦਾ ਕਰਦਾ ਹੈ ਕਿਉਂਕਿ ਜ਼ਿਆਦਾ ਸੁਚੇਤ ਹੈ। ਮੈਂ ਹੁਣੇ ਅਰਜ਼ ਕੀਤੀ ਹੈ, ਜੈਸੇ ਜੈਸੇ ਕੋਈ ਅਚੇਤ ਹੋਵੇਗਾ ਪੀੜਾ ਘੱਟ ਮਹਿਸੂਸ ਹੋਵੇਗੀ, ਘੱਟ ਮਹਿਸੂਸ ਹੋਵੇਗੀ। ਕੋਈ ਇੱਕ ਐਸਾ ਵੀ ਆਉਂਦਾ ਹੈ, ਜਿਵੇਂ ਚਲੋ ਇਸ਼ਾਰਾ ਕਰ ਦਈਏ, ਕੁਝ ਘੋੜੇ ਐਸੇ ਨੇ ਜਿੰਨੇ ਚਿਰ ਤੱਕ ਚਾਬਕ ਮਾਰੋ ਨਾ ਨਹੀਂ ਚੱਲਦੇ। ਕੁਝ ਐਸੇ ਨੇ ਬਸ ਕੌੜਾ ਫਿਟਕਾਰਨਾ ਤੇ ਪੈਂਦਾ, ਮਾਰਨਾ ਨਹੀਂ ਪੈਂਦਾ, ਚੱਲ ਪੈਂਦੇ। ਕੁਝ ਸਿਰਫ ਆਵਾਜ਼ ਕਰਨੀ ਪੈਂਦੀ ਹੈ, ਚੱਲ ਪੈਂਦੇ ਨੇ। ਪਰ ਅਤਿਅੰਤ ਸਿਆਣਾ ਘੋੜਾ ਇਸ਼ਾਰੇ ਨਾਲ ਹੀ ਚੱਲ ਪੈਂਦਾ, ਇਸ਼ਾਰੇ ਨਾਲ ਵੀ ਚੱਲਦਾ। ਇਸ ਨੂੰ ਇੰਜ ਬਿਆਨ ਕੀਤਾ ਜਾਂਦਾ ਹੈ, ਜਿਹੜਾ ਮਨੁੱਖ ਸਿਰਫ ਇਸ਼ਾਰਾ ਹੀ ਸਮਝ ਜਾਂਦਾ ਹੈ ਬਹੁਤ ਸਿਆਣਾ ਹੈ, ਬਹੁਤ ਸਿਆਣਾ ਹੈ। ਤੇ ਜੋ ਕਹਿਣ ਤੇ ਥੋੜਾ ਜਿਹਾ ਸਮਝਦਾ ਹੈ, ਉਹਨਾਂ ਨੇ ਬਕਾਇਦਾ ਅਵਸਥਾਵਾਂ ਬਣਾਈਆਂ ਗਈਆਂ, ਨਾਮ ਦਿੱਤੇ ਹੋਏ ਨੇ। ਜੋ ਇਸ਼ਾਰੇ ਨੂੰ ਸਮਝ ਜਾਂਦਾ ਦੇਵਤਾ ਹੈ ਤੇ ਫਰਿਸ਼ਤਾ ਹੈ। ਜੋ ਕਹਿਣ ਤੇ ਸਮਝਦਾ ਹੈ ਮਨੁੱਖ ਹੈ, ਤੇ ਜੋ ਕਹਿਣ ਤੇ ਵੀ ਨਹੀਂ ਸਮਝਦਾ ਇਹਨੂੰ ਮਨੁੱਖ ਕਹਿਣ ਦੀ ਲੋੜ ਨਹੀਂ, ਪਸ਼ੂ ਹੈ, ਪਸ਼ੂ ਹੈ।
ਜਿੱਥੇ ਬੋਲਿਆ ਵੀ ਵਿਅਰਥ ਚਲਾ ਜਾਂਦਾ ਹੈ, ਜਿੱਥੇ ਬੜੇ ਬੜੇ ਅਵਤਾਰਾਂ ਦੇ ਬੋਲ ਵੀ ਵਿਅਰਥ ਚਲੇ ਜਾਂਦੇ, ਜਿੱਥੇ ਗੁਰੂ ਪੈਗੰਬਰਾਂ ਦੇ ਬੋਲ ਵੀ ਵਿਅਰਥ ਚਲੇ ਜਾਂਦੇ ਨੇ, ਬੜੇ ਬੜੇ ਬਜ਼ੁਰਗਾਂ ਦੇ ਬੋਲ ਵੀ ਵਿਅਰਥ ਚਲੇ ਜਾਂਦੇ ਨੇ। ਇਹਨੂੰ ਮਨੁੱਖ ਕਹਿਣ ਦੀ ਵੀ ਕੀ ਲੋੜ ਹੈ, ਤੇ ਪਸ਼ੂ ਹੈ। ਇਸ਼ਾਰਾ ਸਮਝਦਾ ਹੈ, ਫਰਿਸ਼ਤਾ ਹੈ, ਦੇਵਤਾ ਹੈ। ਤੋ ਮੈਂ ਅਰਜ਼ ਕਰਾਂ, ਜੋ ਇਤਨਾ ਸਿਆਣਾ ਮਨੁੱਖ ਹੈ ਕਿ ਦੇਵਤਾ ਹੈ, ਇਹਨੂੰ ਪੀੜਾ ਜ਼ਿਆਦਾ ਹੋਵੇਗੀ, ਦੁੱਖ ਜ਼ਿਆਦਾ ਹੋਵੇਗਾ। ਜਿਤਨਾ ਮਨੁੱਖ ਚੇਤਨ ਹੋਵੇ, ਛੋਟੀ ਪੀੜਾ ਬਹੁਤ ਵੱਡੀ ਲੱਗੇਗੀ। ਜਿਤਨਾ ਅਚੇਤ ਹੈ, ਬਹੁਤ ਵੱਡੀ ਪੀੜਾ ਛੋਟੀ ਲੱਗੇਗੀ। ਇਹ ਵੀ ਮੈਂ ਅਰਜ਼ ਕਰਦਾ ਕਿਸੇ ਨੂੰ ਮਾਮੂਲੀ ਜਿਹਾ ਵੀ ਅਪਜਸ ਆਤਮ ਹੱਤਿਆ ਤੇ ਮਜਬੂਰ ਕਰ ਦਿੰਦਾ ਹੈ, ਤੇ ਕਿਸੇ ਦਾ ਰੋਜ਼ ਪਹਾੜਾਂ ਜੈਸਾ ਅਪਜਸ ਹੁੰਦਾ ਹੈ, ਸਿਰ ਤੇ ਜੂੰ ਵੀ ਨਹੀਂ ਰਹਿੰਦੀ, ਕੁਝ ਵੀ ਨਹੀਂ, ਕੁਝ ਵੀ ਨਹੀਂ। ਜਿਤਨਾ ਸਿਆਣਾ ਮਹਿਸੂਸ ਮਨੁੱਖ ਹੋਵੇਗਾ, ਉਤਨੀ ਮਾਨਸਿਕ ਤੇ ਸਰੀਰਕ ਪੀੜਾ ਜ਼ਿਆਦਾ ਮਹਿਸੂਸ ਕਰੇਗਾ, ਕਿਉਂਕਿ ਜ਼ਿਆਦਾ ਮਹਿਸੂਸ ਕਰਨ ਵਾਸਤੇ ਉਹਦੇ ਕੋਲ ਜ਼ਿਆਦਾ ਸਮਝ ਹੈ, ਜ਼ਿਆਦਾ ਚੇਤਨਾ ਹੈ, ਜ਼ਿਆਦਾ ਸੁਚੇਤ ਹੈ। ਇਹੀ ਤੇ ਕਾਰਨ ਹੈ ਜਦੋਂ ਆਪਰੇਸ਼ਨ ਡਾਕਟਰ ਕਰਦਾ ਹੈ, ਅਚੇਤ ਕਰ ਦਿੰਦਾ ਹੈ।